ا پنهنجي گلاپ کي ڏيڻو آهي او موجه ڏيو پتا کل کي تو ؤه باي دے پکوائي ਆਮ ਆਦਮੀ ਪਾਰਟੀ ਲੁਧਿਆਣਾ ਬਾਈਪਾਲ ਦੇ ਵਿੱਚੋਂ ਵਧੀਆ ਪ੍ਰਦਰਸ਼ਨ ਤੋਂ ਬਾਅਦ ਇਹ ਸਥਿਤੀਆਂ ਜਿਹੜੀ ਕੰਮ ਕਰ ਰਹੇ ਹਨ ਖੁਸ਼ੀ ਦਾ ਪ੍ਰਗਟਾਵਾ ਕਰਦੇ ਹੈ ਆਮ ਆਦਮੀ ਪਾਰਟੀ ਨੂੰ ਇੱਕ ਲੀਡ ਮਿਲੀ ਹੈ ਵੱਡੀ ਲੀਡ ਇਸ ਸਮੇਂ ਦਿਖਾਈ ਦੇ ਰਹੀ ਹੈ ਜਿਸੇ ਸੰਜੀਵ ਅਰੋੜਾ ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਆ ਉਹਨਾਂ ਦੀ ਤਕਰੀਬਨ तकरीबन ਜੜੀਆ ਚੇਤਨਾ ਐਲਾਨ ਹੋਣਾ ਬਾਕੀ ਹੈ ਜੀ ਲੀਡ ਚੱਲ ਰਹੀ ਹੈ ਤਸਵੀਰਾਂ ਤੁਸੀਂ ਦੇਖ ਰਹੇ ਹੋ ਅੱਜ ਦੀ ਇਸ ਕਾਰਵਾਈ ਤੋਂ ਜਿਹੜੇ

ਆਹ ਗੱਜਰਾਂ ਦੇ ਵਿੱਚ ਬਹੁਤ ਗੱਦੀ ਜਿੱਥੋਂ ਇਹ ਪਾਦੀ ਔਰ ਇੱਕ ਗੱਲ ਸਾ ਇਹ ਅੱਜ ਵੀ ਦੇਸ਼ ਦੇ ਵਿੱਚ ਸਾਡੇ ਕੁਪੀ ਕਦਮਿੰਨੇ ਦਾ ਰਵੇ ਦੀ ਵਾਪਸੀ ਦੀ ਲੀਡਰਸ਼ਿਪ ਦਿਖਾਈ ਅਸੀਂ ਅੱਗੇ ਨੂੰ ਹੋਰ ਮੂਤ ਹੋਏ ਆਂ ਸੀ ਗੱਜਰਾਤ ਵਰਗਾ ਜਿਹੜਾ ਮੋਦੀ ਤੇ ਮੁੱਖਾਂ ਦਾ ਕਿਲਾ ਉੱਥੇ ਵੀ ਇੰਨੀ ਵੱਡੀ ਸੰਨ ਲੱਗ ਜਾ ਔਰ ਜਿਹੜੇ ਪੰਜਾਬ ਦੇ ਵਿੱਚ ਸੀਗੇ ਜਿਹੜੇ ਕਾਲੀ ਕਾਂਗਰਸੀ ਸੁਖਬੀਰ ਬਾਦਲ ਹਣੀ ਉੱਤੇ ਗੱਪਾਂ ਮਾਰ ਜੰਦੇ ਸੀ ਉਨ੍ਹਾਂ ਨੂੰ ਪਤਾ ਲੱਗ ਗਿਆ ਵੀ ਉਹ ਧਰਤੀ ਤੇ ਕਿੱਥੇ ਜੇ ਖੜਿਆ ਤੇ ਆਮ ਆਦਮੀ ਪਾਰਟੀ ਕਿੱਥੇ ਖੜੀ ਆ ਇਸ ਕਰਕੇ ਇਹ ਜਿਹੜੇ ਜਿੱਤੇ ਇਹਨੇ 27 ਦਾ ਦਸਤਾ ਜਿਹੜਾ ਸਾਫ ਕਰ ਦਿੱਤਾ ਉਹ 27 ਆਮ ਆਦਮੀ ਪਾਰਟੀ ਦੀ ਫਿਰ ਦਵਾ ਦਾ ਸਰਕਾਰ ਬਣ ਗਈ